ਸਿੱਖ ਕੌਮ ਲਈ ਬੜੀ ਚੰਗੀ ਗੱਲ ਹੈ ਕਿ ਸਿੱਖ ਸਮਾਜ ਦੇ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਕੌਮੀ ਰੰਗ ਖਾਲਸਾਈ ਨੀਲਾ ਆ, ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਫੌਜਾਂ ਨੂੰ ਬਖਸ਼ਿਆ। ਕਿਉਂਕਿ ਖਾਲਸਾ ਫੌਜ ਕਿਹੜੀ ਹੈ? ਨਿਹੰਗ ਸਿੰਘ ਜਥੇਬੰਦੀਆਂ। ਨਿਹੰਗ ਸਿੰਘ ਜਿਹੜੇ ਨੇ, ਉਹਨਾਂ ਨੂੰ ਖਾਲਸਾ ਫੌਜ ਦਾ ਰੁਤਬਾ ਹਾਸਲ ਆ। ਤੇ ਖਾਲਸਾ ਫੌਜ ਕਿਹਨੇ ਬਣਾਈ? ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਤੇ ਜਦੋਂ ਗੁਰੂ ਸਾਹਿਬ ਨੇ ਖਾਲਸਾ ਫੌਜ ਬਣਾਈ ਤੇ ਉਹਨਾਂ ਨੇ ਕੋਈ ਡਰੈਸ ਕੋਡ ਵੀ ਬਣਾਇਆ ਹੋਵੇਗਾ। ਫਿਰ ਡਰੈਸ ਕੋਡ ਨੀਲਾ ਆ, ਫਿਰ ਉਹਨਾਂ ਨੇ ਨਿਸ਼ਾਨ ਸਾਹਿਬ ਵੀ ਦਿੱਤਾ ਹੋਊਗਾ, ਝੰਡਾ ਜਿਹਨੂੰ ਆਪਾਂ ਕਈ ਵਾਰ ਆਮ ਸ਼ਬਦਾਂ 'ਚ ਬੋਲ ਦਿੰਦੇ ਹਾਂ, ਉਹ ਵੀ ਨੀਲਾ, ਦਸਤਾਰ ਨੀਲੀ, ਸਿਰਪਾਓ ਨੀਲਾ। ਤੇ ਇੱਥੋਂ ਤੱਕ ਕਿ ਜਿਹੜਾ ਖਾਲਸੇ ਦਾ ਝੰਡਾ ਆ, ਉਹਦਾ ਜਿਹੜਾ ਹੇਠਲਾ ਆ, ਜਿਹਨੂੰ ਆਪਾਂ ਬੋਲ ਦਿੰਦੇ ਹਾਂ, ਉੱਪਰ ਇੱਕ ਫਰਲਾ ਲੱਗਾ ਹੁੰਦਾ, ਉਹ ਵੀ ਨੀਲਾ ਹੁੰਦਾ ਆ। ਹਾਂਜੀ, ਕਹਿਣ ਤੋਂ ਭਾਵ ਕਿ ਸਾਰਾ ਕੁਝ ਜਦੋਂ ਗੁਰੂ ਸਾਹਿਬ ਨੇ ਨੀਲਾ ਰੰਗ ਦਿੱਤਾ ਆ, ਤੇ ਫਿਰ ਸਾਈਂ ਕੁਝ ਲੋਕ, ਕੁਝ ਕੁ ਸਿੱਖ ਜਿਹੜੇ ਨੇ, ਫਿਰ ਉਹਨਾਂ ਨੂੰ ਚਾਹੀਦਾ ਕਿ ਜੇ ਕਿਸੇ ਨੂੰ ਸਿਰਪਾਓ ਵੀ ਦੇਣਾ ਹੋਵੇ ਤੇ ਨੀਲਾ ਹੀ ਦੇਣਾ ਚਾਹੀਦਾ। ਜਦੋਂ ਖਾਲਸਾ ਫੌਜਾਂ ਨੀਲਾ ਦਿੰਦੀਆਂ ਨੇ ਤੇ ਅਸੀਂ ਖਾਲਸਾ ਫੌਜ ਤੋਂ ਵੱਖਰੇ ਕਿੱਦਾਂ ਹੋ ਸਕਦੇ ਹਾਂ? ਅਸੀਂ ਕੀ ਸਿੱਖ ਨਹੀਂ ਹੈਗੇ? ਕੀ ਸਾਨੂੰ ਸਿੱਖਾਂ ਦੀ ਵਿਚਾਰਧਾਰਾ ਬਾਰੇ ਪਤਾ ਨਹੀਂ ਹੋਣਾ ਚਾਹੀਦਾ? ਜਦੋਂ ਖਾਲਸਾ ਫੌਜ ਨੇ ਜਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੀਲਾ ਰੰਗ ਦੇ ਦਿੱਤਾ, ਤੇ ਫਿਰ ਅਸੀਂ ਕਿਉਂ ਹੋਰ ਰੰਗ ਦੇ ਸਿਰਪਾਓ ਦਿੰਦੇ ਹਾਂ? ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਕੀ ਵਿਸ਼ਵ ਦੇ ਕਿਸੇ ਵੀ ਦੇਸ਼ ਦਾ ਜਦੋਂ ਕੌਮੀ ਰੰਗ ਹੋਵੇ, ਜੇ ਤੇ ਉਹਨਾਂ ਦਾ ਕੌਮੀ ਝੰਡਾ ਹੋਵੇ, ਤੇ ਜੇ ਉਹਨਾਂ ਨੇ ਕਿਸੇ ਨੂੰ ਕੋਈ ਸਨਮਾਨ ਚਿੰਨ੍ਹ ਦੇਣਾ ਹੋਵੇ, ਤੇ ਕੀ ਉਹ ਹੋਰ ਰੰਗ ਦਾ ਦੇਣਗੇ? ਤੇ ਉਹ ਤਾਂ ਆਪਣੇ ਹੀ ਕੌਮੀ ਰੰਗ 'ਚ ਦੇਣਗੇ ਨਾ, ਕਿਉਂਕਿ ਉਹਨਾਂ ਦਾ ਕੌਮੀ ਰੰਗ ਆ। ਤੇ ਜੇ ਉਹਨਾਂ ਲੋਕਾਂ ਨੂੰ ਪਤਾ, ਤੇ ਫਿਰ ਸਾਨੂੰ ਕਿਉਂ ਨਹੀਂ ਪਤਾ? ਸਾਡੇ ਲੋਕਾਂ ਨੂੰ ਵੀ ਚਾਹੀਦਾ ਕਿ ਜਦੋਂ ਵੀ ਕਿਸੇ ਨੂੰ ਸਿਰਪਾਓ ਦੇਣਾ ਹੋਵੇ, ਤਾਂ ਉਹਨਾਂ ਨੂੰ ਹਮੇਸ਼ਾ ਕੌਮੀ ਰੰਗ ਦੇ 'ਚ ਦੇਣਾ ਚਾਹੀਦਾ, ਨੀਲੇ ਰੰਗ 'ਚ ਦੇਣਾ ਚਾਹੀਦਾ, ਦੂਜੇ ਰੰਗ 'ਚ ਨਹੀਂ ਦੇਣਾ ਚਾਹੀਦਾ। ਬੇਸ਼ੱਕ ਰੰਗਾਂ ਦਾ ਕੋਈ ਮਸਲਾ ਨਹੀਂ ਹੁੰਦਾ, ਰੰਗਾਂ ਦੀ ਕੋਈ ਗੱਲ ਨਹੀਂ ਹੁੰਦੀ, ਫਿਰ ਵੀ ਸਾਨੂੰ ਆਪਣੇ ਕੌਮੀ ਰੰਗ ਦੇ ਨਾਲ ਜੁੜੇ ਰਹਿਣਾ ਚਾਹੀਦਾ। ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਆਪਾਂ ਸਾਰਿਆਂ ਨੇ ਇਸ ਵਿਸ਼ੇ ਤੇ ਕਾਫੀ ਕੰਮ ਕੀਤਾ, ਤੁਹਾਡੇ ਸਹਿਯੋਗ ਸਦਕਾ ਕੰਮ ਕੀਤਾ, ਤੇ ਉਹਦੇ ਵਿੱਚ ਆਪਣੀ ਕੌਮ ਦੇ ਵਿੱਚ ਇੱਕ ਜਾਗਰੂਕਤੀ ਪੈਦਾ ਹੋਈ। ਹਰ ਇਨਸਾਨ ਨੂੰ ਆਪਣੀ ਕੌਮ ਦੇ ਚੰਗੀਆਂ ਗੱਲਾਂ ਨੂੰ ਪ੍ਰਫੁੱਲਤ ਕਰਨਾ ਚਾਹੀਦਾ। ਇਹ ਕੋਈ ਮਾੜੀ ਗੱਲ ਨਹੀਂ ਹੁੰਦੀ, ਕੋਈ ਵੀ ਕੌਮ ਹੋਵੇ, ਕਿਉਂਕਿ ਕੌਮ ਜਦੋਂ ਬਣਦੀ ਹੈ ਨਾ, ਤਾਂ ਉਹਦਾ ਇੱਕ ਮਕਸਦ ਹੁੰਦਾ ਆ, ਸਮਾਜ ਦੇ ਹਰ ਇੱਕ ਵਰਗ ਦੀ ਬਾਂਹ ਫੜਨੀ, ਹਰ ਇੱਕ ਦੇ ਨਾਲ ਖਲੋਣਾ। ਉਹਦਾ ਇਹ ਨਹੀਂ ਫਰਜ਼ ਹੁੰਦਾ ਕਿ ਦੂਜੇ ਧਰਮਾਂ ਨਾਲ ਈਰਖਾ ਕਰੇ, ਦੂਜਿਆਂ ਨਾਲ ਨਫ਼ਰਤ ਕਰੇ, ਨਹੀਂ। ਕੌਮ ਦਾ ਮਤਲਬ ਹੁੰਦਾ ਕਿ ਸਾਰਿਆਂ ਨੂੰ ਪਿਆਰ ਕਰਨਾ, ਸਾਰਿਆਂ ਨਾਲ ਇੱਜ਼ਤ ਮਾਣ ਨਾਲ ਪੇਸ਼ ਆਉਣਾ। ਤੇ ਜਦੋਂ ਸਾਡੇ ਹੀ ਸਿੱਖ ਕੌਮ ਦਾ ਵੀ ਇਹ ਫਰਜ਼ ਬਣਦਾ ਕਿ ਉਹ ਆਪਣੀ ਕੌਮ ਦੇ ਕੌਮੀ ਰੰਗਾਂ ਨੂੰ ਪ੍ਰਫੁੱਲਤ ਕਰੇ, ਤੇ ਆਪਾਂ ਸਾਰਿਆਂ ਰਲ ਕੇ ਮਿਹਨਤ ਕੀਤੀ ਤੇ ਜਿੱਤ ਪ੍ਰਾਪਤ ਹੋਈ। ਅੱਜ ਆਪਣੇ ਸਾਰੇ ਹੀ ਗੁਰਦੁਆਰਾ ਸਾਹਿਬਾਂ 'ਚ ਖਾਲਸੇ ਦੇ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਝੂਲਣ ਲੱਗ ਪਏ ਨੇ, ਜੋ ਬਹੁਤ ਵਧੀਆ ਗੱਲ ਆ। ਬਹੁਤ ਸਾਰੇ ਲੋਕਾਂ ਨੇ ਜਿਹੜੀ ਆ ਉਹ ਨੀਲੇ ਸਿਰਪਾਓ ਦੇਣੇ ਸ਼ੁਰੂ ਕਰ ਦਿੱਤੇ ਨੇ, ਜੋ ਬਹੁਤ ਹੀ ਵਧੀਆ ਗੱਲ ਆ। ਮੈਂ ਉਹਨਾਂ ਸਾਰੇ ਹੀ ਭੈਣ ਭਰਾਵਾਂ ਦਾ ਲੱਖ ਲੱਖ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਬੇਨਤੀ ਵੀ ਕਰਦਾ ਹਾਂ ਕਿ ਜਿਹੜੇ ਭੈਣ ਭਰਾ ਦੂਜੇ ਰੰਗਾਂ ਦੇ ਸਿਰਪਾਓ ਵਰਤਦੇ ਨੇ, ਉਹ ਇਸ ਗੱਲ ਵੱਲ ਧਿਆਨ ਦੇਣ। ਹੁਣ ਕਈ ਸੱਜਣ ਕਹਿਣਗੇ, "ਸਰ ਜੀ, ਤੁਸੀਂ ਤੇ ਆਪ ਦਾੜ੍ਹੀ ਕਟਾਈ ਹੋਈ ਆ, ਜਾਂ ਤੁਹਾਡੀ ਦਾੜ੍ਹੀ ਬੜੀ ਛੋਟੀ ਆ, ਜਾਂ ਤੁਸੀਂ ਦਾੜ੍ਹੀ ਬੰਨ੍ਹੀ ਹੋਈ ਆ, ਤੇ ਇਹ ਤੇ ਗੱਲ ਤੁਸੀਂ ਤੇ ਸਿੱਖ ਧਰਮ ਦੀ ਕਰਦੇ ਹੋ।" ਹੋ ਸਕਦਾ ਕੁਝ ਕਹਿੰਦੇ ਹੋਣ, ਪਰ ਜੇ ਕਿਸੇ ਦੇ ਬੱਚੇ ਕਿਸੇ ਯੂਨੀਵਰਸਿਟੀ 'ਚ ਜਾਂ ਕਿਸੇ ਕਾਲਜ 'ਚ ਪੜ੍ਹਦੇ ਹੋਣ, ਤਾਂ ਉੱਥੇ ਉਹਦੇ ਬੱਚੇ ਇਹ ਨਹੀਂ ਕਹਿੰਦੇ ਕਿ ਸਾਨੂੰ ਗਾੜਲਾ ਪੜ੍ਹਾਉਣ ਵਾਲਾ ਕੌਣ ਆ। ਜੇ ਸਾਨੂੰ ਕਿਤਿਓਂ ਵੀ ਕੋਈ ਚੰਗੀ ਗੱਲ ਮਿਲਦੀ ਹੋਵੇ ਤਾਂ ਉਹ ਬੜੀ ਵਧੀਆ ਗੱਲ ਆ। ਤੁਸੀਂ ਸਾਰੇ ਮੇਰੇ ਭੈਣ ਭਰਾ ਹੋ, ਆਪਾਂ ਸਾਰੇ ਉਸ ਰੱਬ ਸੋਹਣੇ ਦੇ ਬੱਚੇ ਹਾਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਤੇ ਸਾਈਂ ਆਪਣੇ ਗੁਰੂ ਤੋਂ ਜੋ ਸਾਨੂੰ ਸਿੱਖਿਆ ਮਿਲਦੀ ਆ, ਸਾਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਆ। ਕਈ ਲੋਕ ਪੂਰੇ ਕੰਪਲੀਟ ਸਿੱਖ ਨੇ, ਉਹ ਕਰਮਾਂ ਭਾਗਾਂ ਵਾਲੇ ਨੇ, ਉਹ ਨੀਲਾ ਦਸਤਾਰ ਸਜਾਉਂਦੇ ਨੇ, ਨੀਲਾ ਬਾਣਾ ਪਾਉਂਦੇ ਨੇ, ਜੋ ਬਹੁਤ ਹੀ ਵਧੀਆ ਗੱਲ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।